ਤਹਿਰੀਕ ਤਾਲਿਬਾਨ ਪਾਕਿਸਤਾਨ ਜਿਹੜੀ ਹੈ, ਬੀਤੇ ਹੋਏ ਸਮੇਂ ਦੇ ਵਿੱਚ ਉਸ ਦੇ ਬਾਰੇ ਜਿਹੜੀ CIA ਦੀ ਸਾਬਕਾ ਏਜੰਟ ਦੱਖਣ ਏਸ਼ੀਆ ਦੇ ਵਿੱਚ ਕੋਵਰਟ ਆਪਰੇਸ਼ਨਾਂ ਦੇ ਵਿੱਚ ਸ਼ਾਮਲ ਰਹੀ ਹੈ, ਉਸ ਨੇ ਪਹਿਲਾਂ ਵੀ ਐਲਾਨ ਕੀਤਾ ਸੀ ਇਸ ਦੇ ਬਾਰੇ ਕਿ ਤਹਿਰੀਕ ਤਾਲਿਬਾਨ ਆਫ ਪਾਕਿਸਤਾਨ ਹੈ ਜਿਹੜੀ, ਉਹ ਕਸ਼ਮੀਰ ਅਤੇ ਸਿੱਖ ਬਾਗੀਆਂ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰਨ ਦੇ ਲਈ ਜ਼ਿੰਮੇਵਾਰ ਆ। ਇੰਡੀਆ ਨੇ ਉਸ ਪਾਕਿਸਤਾਨ ਦੀ ਅਤੇ ਅਫਗਾਨਿਸਤਾਨ ਦੀਆਂ ਇਹਨਾਂ ਗਰੁੱਪਾਂ ਨੂੰ, ਅੱਤਵਾਦੀ ਗਰੁੱਪਾਂ ਨੂੰ ਮਿਲੀਅਨਸ ਆਫ ਡਾਲਰ ਨੇ ਜਿਹੜੇ ਉਹ ਪੇ ਕੀਤੇ ਨੇ ਸਿੱਖ ਅਤੇ ਕਸ਼ਮੀਰੀ ਬਾਗੀਆਂ ਨੂੰ ਕਤਲ ਕਰਨ ਦੇ ਲਈ। ਉਸੇ ਤਹਿਰੀਕ ਤਾਲਿਬਾਨ ਪਾਕਿਸਤਾਨ ਨਾਮ ਦਾ ਜਿਹੜਾ ਅਫਗਾਨੀਆਂ ਦਾ ਗੁੱਟ ਆ ਉੱਥੇ ਪਾਕਿਸਤਾਨ ਦੇ ਵਿੱਚ ਐਕਟਿਵ ਆ, ਉਸ ਦਾ ਨਾਮ ਪਾਕਿਸਤਾਨ ਨੇ ਇਸ ਧਮਾਕੇ ਦੇ ਵਿੱਚ ਲਾਇਆ ਤੇ ਇੰਡੀਆ ਨੇ ਤੁਰੰਤ ਇਸ ਦੀ ਨਿਖੇਧੀ ਕਰਤੀ, ਕਹਿੰਦੇ ਕਿ ਅਸੀਂ ਜ਼ਿੰਮੇਵਾਰ ਨਹੀਂ। ਹੁਣ ਇਹ ਫਟਾਫਟ ਇਸ ਤਰ੍ਹਾਂ ਕਰਦੇ ਆ ਕਿ ਕਿਉਂਕਿ ਚੋਰ ਨੂੰ ਆਪਣਾ ਪਾਲਾ। ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਦੇ ਨਾਂ ਦੇ ਉੱਤੇ ਇਹ ਸਥਾਪਿਤ ਹੋ ਗਿਆ ਕਿ ਇੰਡੀਆ ਨੇ ਪਾਕਿਸਤਾਨ ਦਾ ਨਾਮ ਲਾਇਆ, ਪਰ ਉਸ ਨੂੰ ਕੋਈ ਸਬੂਤ ਪੇਸ਼ ਨਹੀਂ ਕਰ ਸਕਿਆ। ਇਸ ਘਟਨਾ ਦੇ ਵਿੱਚ ਪਾਕਿਸਤਾਨ ਨੇ ਕਿਹਾ ਕਿ ਅਸੀਂ ਸਬੂਤ ਪੇਸ਼ ਕਰਾਂਗੇ। ਹੁਣ ਇਹ ਇੱਕ ਵੱਡੀ ਜਿਹੜੀ ਆ ਉਹ ਵੱਡੀ ਗੱਲ ਹੈ ਇਸ ਦੇ ਵਿੱਚ, ਇਸ ਮਾਮਲੇ ਦੇ ਵਿੱਚ। ਸੋ ਇੱਥੋਂ ਕੀ ਸਥਾਪਿਤ ਹੁੰਦਾ ਕਿ ਕੀ ਇੰਡੀਆ ਨੇ ਆਪਣੀ ਵਿਦੇਸ਼ ਨੀਤੀ ਨੂੰ ਪੱਕੇ ਤੌਰ ਦੇ ਉੱਤੇ, ਪੂਰੇ ਤੌਰ ਦੇ ਉੱਤੇ ਬਦਲ ਕੇ ਅਜਿਹੇ ਹਮਲਿਆਂ ਦੇ ਵਿੱਚ ਜਿਹੜਾ ਹੈ ਤਬਦੀਲ ਕਰ ਲਿਆ ਕਿ ਹੁਣ ਉਹ ਬੰਬ ਧਮਾਕੇ, ਅਜਿਹੀਆਂ ਕਾਰਵਾਈਆਂ, ਅੱਤਵਾਦੀ ਕਾਰਵਾਈਆਂ ਕਰਕੇ ਉਸ ਖਿੱਤੇ ਦਾ ਮਾਹੌਲ ਖਰਾਬ ਕਰਨਗੇ? ਕੀ ਕੌਮਾਂਤਰੀ ਪੱਧਰ ਦੇ ਉੱਤੇ ਜੋ ਪੱਛਮੀ ਮੀਡੀਆ ਵੱਲੋਂ ਅਤੇ ਉੱਤਰੀ ਅਮਰੀਕਾ ਦੀਆਂ ਦੋ ਵੱਡੀਆਂ ਤਾਕਤਾਂ, ਕੈਨੇਡਾ ਅਤੇ ਅਮਰੀਕਾ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ, ਉਹਨਾਂ ਦੀਆਂ ਲੱਭਤਾਂ ਦੇ ਬਾਅਦ ਕਿ ਇੰਡੀਆ ਵੱਲੋਂ ਅੱਤਵਾਦੀ ਹਮਲੇ ਕੀਤੇ ਜਾ ਰਹੇ ਨੇ ਅਮਰੀਕਾ ਅਤੇ ਕੈਨੇਡਾ ਦੇ ਵਿੱਚ, ਉਸ ਤੋਂ ਬਾਅਦ ਇੰਡੀਆ ਨੇ ਪੱਕੇ ਤੌਰ ਦੇ ਉੱਤੇ ਧਾਰ ਲਈ ਹੈ ਕਿ ਉਹ ਸੱਚਮੁੱਚ ਅਜਿਹਾ ਹੈ, ਉਸ ਆਪਣੇ ਆਪ ਦੇ ਤੌਰ ਦੇ ਉੱਤੇ ਸਾਬਤ ਕਰਨ ਵੱਲ ਚੱਲ ਪਿਆ? ਇਹ ਜਿਹੜੀ ਗੱਲ ਹੈ, ਇਹ ਆਪਣੇ ਤੌਰ ਦੇ ਉੱਤੇ ਜਿਹੜੀ ਹੈ ਉਹ ਕਾਫੀ ਮਤਲਬ ਵੱਡੀ ਗੱਲ ਹੈ।